ਜ਼ਿਲ੍ਹਾ ਪ੍ਰੀਸ਼ਦ ਦੇ ਅੰਦਰ ਜਿਨ੍ਹਾਂ ਨੇ ਰਿਕਾਰਡ ਤੋੜ ਜਿੱਤ ਪ੍ਰਾਪਤ ਕੀਤੀ ਆ, ਚੱਠਾ ਸਾਹਿਬ, ਮੰਡੀ ਗੋਬਿੰਦਗੜ੍ਹ ਦੇ ਨਗਰ ਕੌਂਸਲ ਦੇ ਪ੍ਰਧਾਨ ਜੀ, ਤੇ ਸਾਡੇ ਵਿਚਕਾਰ ਅੱਜ ਸ਼ਾਮਲ ਹੋ ਰਹੇ ਸਰਦਾਰ ਸੁਖਵਿੰਦਰ ਸਿੰਘ ਭਾਂਬਰੀ ਸਾਹਿਬ, ਉਹਨਾਂ ਦੀ ਧਰਮ ਪਤਨੀ ਕਮਲਜੀਤ ਕੌਰ ਜੀ ਭਾਂਬਰੀ ਸਾਹਿਬ, ਰਕੇਸ਼ ਸੌਫਤ ਜੀ, ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਦੌਰਾਨ ਨਗਰ ਕੌਂਸਲ ਦੇ ਅੰਦਰ ਬਤੌਰ ਮਿਊਨਿਸਪਲ ਕੌਂਸਲਰ, ਬਤੌਰ ਪ੍ਰਧਾਨ ਬਿਹਤਰੀਨ ਸੇਵਾਵਾਂ ਨਿਭਾਈਆਂ ਨੇਗੀਆਂ, ਅੱਜ ਉਹ ਸਾਡੇ ਸ਼ਾਮਲ ਹੋ ਰਹੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰਦਾਗਾ। ਮੈਂ ਦੇਖ ਰਿਹਾ ਸੀ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਐਮਐਲਏ ਸਾਹਿਬਾਨ ਵੱਲੋਂ ਜੋ ਪਿਛਲੇ, ਜੇ ਮੈਂ ਗੱਲ ਕਰਾਂ, 3.75 ਸਾਲ ਦੀਆਂ ਪ੍ਰਾਪਤੀਆਂ ਪੰਜਾਬ ਸਰਕਾਰ ਦੀਆਂ ਕੀ ਕੀ ਨੇਗੀਆਂ, ਉਹ ਤੁਹਾਡੇ ਸਾਹਮਣੇ ਰੱਖੀਆਂ ਨੇਗੀਆਂ, ਕਿਉਂਕਿ ਆਮ ਆਦਮੀ ਪਾਰਟੀ ਦਾ ਇਤਿਹਾਸ ਕੋਈ ਜ਼ਿਆਦਾ ਪੁਰਾਣਾ ਇਤਿਹਾਸ ਨਹੀਂ ਹੈਗਾ। ਆਮ ਆਦਮੀ ਪਾਰਟੀ ਦਾ ਇਤਿਹਾਸ ਜਿਹੜਾ ਉਹ ਬੜਾ ਛੋਟਾ ਹੈਗਾ, ਪਰ ਆਮ ਆਦਮੀ ਪਾਰਟੀ ਦੀਆਂ ਪ੍ਰਾਪਤੀਆਂ ਦੇਸ਼ ਭਰ ਦੇ ਅੰਦਰ ਲਾਮਿਸਾਲ ਨੇਗੀਆਂ। ਆਮ ਆਦਮੀ ਪਾਰਟੀ ਦਾ ਆਗਾਜ਼ ਦਿੱਲੀ ਤੋਂ ਹੁੰਦਾਗਾ। ਪੰਜਾਬ, ਗੋਆ, ਗੁਜਰਾਤ, ਜੰਮੂ ਕਸ਼ਮੀਰ, ਇਹਨਾਂ ਸੂਬਿਆਂ ਦੇ ਅੰਦਰ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਅੱਜ ਉਹਨਾਂ ਵਿਧਾਨ ਸਭਾਵਾਂ ਦੇ ਅੰਦਰ ਆਪਣੀ ਸੇਵਾਵਾਂ ਨਿਭਾ ਰਹੇ ਨੇ। ਕੱਲੀ ਇਹ ਨਹੀਂ ਕਿ ਦਿੱਲੀ 'ਚ ਸਰਕਾਰ ਬਣੀ, ਕਿਉਂਕਿ ਦਿੱਲੀ 'ਚ 13 'ਚ ਸਰਕਾਰ ਬਣ ਗਈ ਸੀ ਔਰ 14 ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਅੰਦਰ ਬੂਟਾ ਲਾਇਆ। ਚਾਰ ਮੈਂਬਰ ਪਾਰਲੀਮੈਂਟ ਤੁਸੀਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਏ ਪਹਿਲੀ ਵਾਰ, ਔਰ ਪਹਿਲੀ ਵਾਰ ਹੀ ਪੰਜਾਬ ਵਿਧਾਨ ਸਭਾ ਦੀ 2017 ਚ ਇਲੈਕਸ਼ਨ ਹੋਈ। ਪੰਜਾਬ ਵਿਧਾਨ ਸਭਾ ਦੀ ਪਹਿਲੀ ਇਲੈਕਸ਼ਨ ਲੜਦੇ ਹੀ ਆਮ ਆਦਮੀ ਪਾਰਟੀ ਨੇ ਇੱਕ ਮੀਲ ਪੱਥਰ ਜਿਹੜਾ ਉਹ ਗੱਡਿਆ ਕਿ ਪਹਿਲੀ ਵਾਰ ਹੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਤੁਸੀਂ ਸਾਰਿਆਂ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਲਾਈ। ਇਹ ਇਤਿਹਾਸਕ ਕਦਮ ਨੇਗੇ, ਇਹਨਾਂ ਬਾਰੇ ਜਾਣੂ ਕਰਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਜਿਨ੍ਹਾਂ ਪਾਰਟੀਆਂ ਨੇ ਰਾਜ ਕੀਤਾ, ਕੋਈ 100 ਸਾਲ ਪੁਰਾਣੀ, ਕੋਈ 135 ਸਾਲ ਪੁਰਾਣੀ, ਪਰ ਸਾਡੀ ਪਾਰਟੀ ਦੇ ਕਦਮ, ਜੇ ਮੈਂ ਪੰਜਾਬ ਦੀ ਵਿਧਾਨ ਸਭਾ ਦੀ ਗੱਲ ਕਰਾਂ, 2017 ਚ ਪੈਂਦੇ ਨੇਗੇ। ਪਹਿਲੀ ਵਾਰ ਮੈਂ ਵੀ ਵਿਧਾਇਕ ਚੁਣਿਆ ਗਿਆ 2017 ਚ, ਔਰ 2018 ਦੇ ਵਿੱਚ ਹੀ ਮੈਨੂੰ ਪੰਜਾਬ ਵਿਧਾਨ ਸਭਾ ਦਾ ਲੀਡਰ ਆਫ the opposition, ਨੇਤਾ ਵਿਰੋਧੀ ਧਿਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਇਆ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਬਣਾਇਆ। ਔਰ ਉਸ ਤੋਂ ਬਾਅਦ ਇੱਕ ਟੀਮ ਬਣਾ ਕੇ ਲਗਾਤਾਰ ਪੰਜਾਬ ਦੇ ਅੰਦਰ ਅਸੀਂ ਮੁੱਦਿਆਂ ਤੇ ਗੱਲ ਕੀਤੀ। ਮੇਰੇ ਯਾਦ ਆ ਕਿ ਗੈਰੀ ਵੜਿੰਗ ਜੀ ਸਾਡੇ ਸੰਗਠਨ ਦੇ ਅੰਦਰ ਇਹਨਾਂ ਨੇ ਅਹਿਮ ਭੂਮਿਕਾ ਨਿਭਾਈ। ਅਸੀਂ ਆਪਣੇ ਆਪਣੇ ਵਾਹੀਕਲਾਂ ਉੱਪਰ ਤੁਸੀਂ ਸਾਰਿਆਂ ਨੇ, ਸਾਡੀ ਜਿੰਨੀ ਵੀ ਟੀਮ ਬੈਠੀ ਆ, ਇਹ ਸਾਰਿਆਂ ਨੇ 2022 ਤੱਕ ਪੰਜਾਬ ਦੇ ਅੰਦਰ ਹਰ ਇੱਕ ਵਿਅਕਤੀ ਨੂੰ ਕਾਂਗਰਸ ਦੇ ਕਿਰਦਾਰ ਬਾਰੇ, ਅਕਾਲੀ ਦਲ ਬੀਜੇਪੀ ਦੇ ਕਿਰਦਾਰ ਬਾਰੇ ਪੰਜਾਬ ਦੇ ਬੱਚੇ ਬੱਚੇ ਨੂੰ ਜਾਣੂ ਕਰਵਾਇਆ ਕਿ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਦੀ ਨਸਲਕੁਸ਼ੀ ਹੋ ਰਹੀ ਆ, ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨੀ ਨੂੰ ਨਸ਼ਿਆਂ ਵੱਲ ਧੱਕਿਆ ਜਾ ਰਿਹਾ ਹੈਗਾ, ਕਿਸ ਤਰ੍ਹਾਂ ਲੋਕ ਡਰ ਦੇ ਮਾਰੇ, ਸਹਿਮ ਦੇ ਮਾਰੇ ਕਿ ਸਾਡਾ ਇੱਕੋ ਧੀ ਆ, ਇੱਕੋ ਇੱਕ ਪੁੱਤ ਆ, ਉਹ ਕਿਤੇ ਨਸ਼ੇ ਦਾ ਸ਼ਿਕਾਰ ਨਾ ਹੋ ਜੇ, ਉਹਨੂੰ ਬਾਹਰ ਦੇ ਦੇਸ਼ਾਂ ਵੱਲ ਭੇਜਣ ਲੱਗੇ। ਇਹ ਮਾਹੌਲ ਜੇ ਮੈਂ ਗੱਲ ਕਰਾਂ 2002 ਤੋਂ ਬਾਅਦ ਲੈ ਕੇ 2022 ਤੱਕ ਇਹੀ ਮਾਹੌਲ ਪੰਜਾਬ ਦੇ ਅੰਦਰ ਰਿਹਾ। 20 ਸਾਲ ਬ੍ਰੇਨ ਡਰੇਨ ਹੁੰਦਾ ਰਿਹਾ, ਨੌਜਵਾਨ ਪੰਜਾਬ ਛੱਡ ਕੇ ਬਾਹਰਲੇ ਸੂਬਿਆਂ ਨੂੰ ਜਾਂਦੇ ਰਹੇ ਔਰ ਪੰਜਾਬ ਖਾਲੀ ਹੁੰਦਾ ਰਿਹਾ। ਬਜ਼ੁਰਗ ਬੈਠੇ ਨੇ ਸਾਡੇ ਬਹੁਤ ਸਾਰੇ, ਦੱਸਦੇ ਕਿ 2002 ਤੋਂ ਪਹਿਲਾਂ ਕਦੇ ਚਿੱਟੇ ਦਾ ਨਾਮ ਸੁਣਿਆ ਹੋਵੇ ਇਹਨਾਂ ਨੇ, ਕਦੇ ਹੈਰੋਇਨ, ਕੋਕੀਨ, ਸਮੈਕ ਦਾ ਨਾਮ ਸੁਣਿਆ ਹੋਵੇ। ਪੰਜਾਬ ਦੇ ਅੰਦਰ ਇਸ ਤਰ੍ਹਾਂ ਦੇ ਹਾਲਾਤ ਬਣਾਤੇ ਕਿ ਪੰਜਾਬ ਨੂੰ ਨਸ਼ਿਆਂ ਦੀ ਧਰਤੀ, ਜਿਹੜੀ ਸੰਤ ਮਹਾਂਪੁਰਸ਼ਾਂ ਦੀ ਧਰਤੀ ਸੀ, ਜਿਹੜੀ ਸੂਰਬੀਰ ਯੋਧਿਆਂ ਦੀ ਧਰਤੀ ਸੀ, ਜਿਹਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ, ਸਭ ਤੋਂ ਵੱਧ ਕੁਰਬਾਨੀਆਂ ਜੋ ਦੇਸ਼ ਆਜ਼ਾਦ ਹੋਇਆ ਤਾਂ ਤੁਹਾਡੇ ਹਿੱਸੇ ਆਈਆਂ ਨੇਗੀਆਂ। ਜਦੋਂ ਇਤਿਹਾਸਕ ਪੰਨੇ ਫਰੋਲਦੇ ਆ, ਤੁਹਾਡੇ ਬਜ਼ੁਰਗਾਂ ਨੇ, ਆਪਣੇ ਬਜ਼ੁਰਗਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਡਾ ਯੋਗਦਾਨ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ, ਰਾਜਗੁਰੂ ਸੁਖਦੇਵ, ਸ਼ਹੀਦ ਊਧਮ ਸਿੰਘ, ਇਹ ਸਾਰੇ ਨੌਜਵਾਨ ਪੰਜਾਬ ਦੀ ਧਰਤੀ ਤੇ ਪੈਦਾ ਹੋਏ, ਪਰ ਲੇਕਿਨ ਉਸੇ ਧਰਤੀ ਨੂੰ ਨਸ਼ਿਆਂ ਵੱਲ ਧੱਕ ਦਿੱਤਾ ਗਿਆ। ਔਰ 2022 'ਚ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੋਕਾ ਦਿੱਤਾ, ਜਦੋਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਹੋਕਾ ਦਿੱਤਾ, ਤਾਂ ਤੁਸੀਂ ਨੇ ਇੱਕ ਆਵਾਜ਼ ਦੇ ਅੰਦਰ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਨਾ ਕੈਂਡੀਡੇਟ ਦੇਖਿਆ, ਨਾ ਇਹ ਦੇਖਿਆ ਕੌਣ ਖੜਾ ਸਾਹਮਣੇ। ਤੁਸੀਂ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਆਮ ਆਦਮੀ ਪਾਰਟੀ ਦੇ ਅੰਦਰ ਵੱਡਾ ਫਤਵਾ ਦਿੱਤਾ। ਮੇਰੇ ਯਾਦ ਆ ਜਦੋਂ ਪੰਜਾਬ ਦੀ ਪਹਿਲੀ ਕੈਬਨਿਟ ਹੋ ਰਹੀ ਸੀ, ਕਿਉਂਕਿ ਮੈਂ ਪਹਿਲੀ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਬੈਠਾ, ਜਦੋਂ ਏਜੰਡਾ ਪੇਸ਼ ਹੋਇਆ ਤਾਂ ਏਜੰਡੇ ਦੀ ਪਹਿਲੀ ਆਈਟਮ ਇਹ ਸੀ ਕਿ 30,000 ਨੌਕਰੀਆਂ, ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਨੌਜਵਾਨਾਂ ਲਈ ਕੱਢੀਆਂ ਜਾਣਗੀਆਂ। ਮੈਂ ਖਜ਼ਾਨਾ ਮੰਤਰੀ ਸੀ, ਮੈਂ ਹੌਲੀ ਲੈ ਕੇ ਸੀਐਮ ਸਾਹਿਬ ਨੂੰ ਪੁੱਛਣ ਲੱਗਿਆ, ਸੀਐਮ ਸਾਹਿਬ ਪਹਿਲੀ ਵਾਰ 30,000 ਕਾਹਨੂੰ ਕੱਢਦੇ, ਹੌਲੀ ਹੌਲੀ ਕੱਢ ਲਾਂਗੇ, ਵਜ਼ਨ ਬਹੁਤ ਜ਼ਿਆਦਾ ਪੈ ਜਾਂਦਾ ਹੈਗਾ, ਕਿਉਂਕਿ ਤਨਖਾਹ ਤਾਂ ਦੇਣੀ ਆ ਹਰ ਮਹੀਨੇ ਦੀ। ਸੀਐਮ ਕਹਿੰਦੇ ਨਹੀਂ, ਆਪਾਂ 30,000 ਤੋਂ ਸ਼ੁਰੂਆਤ ਕਰਨੀ ਆ, ਇਹਨੂੰ ਲੱਖਾਂ ਦੀ ਗਿਣਤੀ 'ਚ ਲੈ ਕੇ ਜਾਣਾਗਾ। ਤਾਂ ਉਸੇ ਸਮੇਂ ਸਾਰਿਆਂ ਨੇ ਅਸੀਂ ਫੈਸਲਾ ਕੀਤਾ ਕਿ ਪਹਿਲਾ ਇਸ਼ਤਿਹਾਰ ਜਿਹੜਾ ਨੌਕਰੀਆਂ ਦਾ ਜਾਰੀ ਹੋਊਗਾ ਉਹ 30,000 ਦਾ ਹੋਊਗਾ। ਪਹਿਲਾ ਇਸ਼ਤਿਹਾਰ 30,000 ਦਾ ਜਾਰੀ ਹੋਇਆ ਔਰ ਜਿਹਦੇ ਨਾਲ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ 'ਚ ਦੁਬਾਰਾ ਵਿਸ਼ਵਾਸ ਬਹਾਲ ਹੋਇਆ ਕਿ ਹਾਂ, ਅਸੀਂ ਪੰਜਾਬ 'ਚ ਰਹਿ ਸਕਦੇ ਹਾਂ, ਹਾਂ ਸਾਨੂੰ ਪੰਜਾਬ 'ਚ ਨੌਕਰੀ ਮਿਲ ਸਕਦੀ ਆ, ਹਾਂ ਪੰਜਾਬ ਤਰੱਕੀ ਕਰ ਸਕਦਾ ਹੈਗਾ। ਤੋ ਅੱਜ ਉਹ ਅੰਕੜਾ ਵਧਦਾ ਵਧਦਾ 63,000 ਸਰਕਾਰੀ ਨੌਕਰੀਆਂ ਅਸੀਂ ਪਿਛਲੇ 3.5 ਸਾਲਾਂ 'ਚ ਦੇ ਚੁੱਕੇ ਹਾਂ। ਹਜੇ ਬਹੁਤ ਸਾਰੇ ਰਿਜ਼ਲਟ ਜਿਹੜੇ ਨੇ ਆਉਣੇ ਬਾਕੀ ਨੇ। ਤੁਹਾਡੇ ਵੀ ਬਹੁਤ ਸਾਰਿਆਂ ਦੇ ਬੱਚੇ ਜਿਹੜੇ ਨੇਗੇ ਪੀਸੀਐਸ ਦਾ ਐਗਜ਼ਾਮ ਦਿੱਤਾ ਹੋਣਾਗਾ, ਕਈਆਂ ਨੇ ਇੰਸਪੈਕਟਰ ਦਾ ਇਮਤਿਹਾਨ ਦਿੱਤਾ ਹੋਣਾਗਾ, ਕਈ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਹੋਣੇ, ਕਈ ਮਾਸਟਰ ਲੱਗਣ ਦੀ ਤਿਆਰੀ ਕਰ ਰਹੇ ਹੋਣੇ ਨੇ। ਇਹ ਪੋਸਟਾਂ ਸਾਡੀਆਂ ਐਡਵਰਟਾਈਜ਼ਮੈਂਟ ਕੀਤੀਆਂ ਹੋਈਆਂ ਨੇ। ਸੋ ਲਗਾਤਾਰ ਇਹਦਾ ਕਾਰਨ ਕੀ ਆ? ਜਿਹੜਾ ਬ੍ਰੇਨ ਡਰੇਨ ਹੋ ਰਿਹਾ ਸੀ, ਜਿਹੜਾ ਬਾਹਰ ਨੂੰ ਜਾਣ ਦਾ ਰੁਝਾਨ ਸੀ, ਉਹਨੂੰ ਠੱਲ ਪਈ। ਤੁਸੀਂ ਥੋੜੇ ਦਿਨ ਪਹਿਲਾਂ ਦੇਖਿਆ ਹੋਣਾ ਪੰਜਾਬ ਦੀਆਂ ਅਖਬਾਰਾਂ ਨੇ ਕੀ ਲਿਖਿਆ ਸੀਗਾ, ਪੰਜਾਬ ਦੇ ਮੀਡੀਆ ਨੇ ਲਿਖਿਆ ਹੈਗਾ ਕਿ ਪੰਜਾਬ ਦੇ ਵਿੱਚ ਪਾਸਪੋਰਟ ਬਣਾਉਣ ਨੂੰ ਠੱਲ ਪਈ, ਯਾਨੀ ਕਿ ਜਿਹੜੇ ਲਗਾਤਾਰ ਲਾਈਨਾਂ ਲੱਗਦੀਆਂ ਸੀ ਪਾਸਪੋਰਟ ਬਣਾਉਣ ਦੇ ਲਈ ਕਿ ਬਾਹਰ ਦੇਸ਼ ਨੂੰ ਜਾਣਾਗਾ, ਪਲੱਸ 2 ਕਰ ਲਈ, 10ਵੀਂ ਪਾਸ ਕਰ ਲਈ, ਚੱਲੀਏ ਆਈਲੈਟਸ, ਉਹਨੂੰ ਠੱਲ ਪਈ ਆ। ਜੇ ਤੁਸੀਂ ਪਿਛਲੇ 2 ਸਾਲਾਂ ਦੇ ਅੰਕੜੇ ਦੇਖੋਗੇ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ, ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਸਰਕਾਰੀ ਕਾਲਜ, ਪ੍ਰਾਈਵੇਟ ਕਾਲਜ ਬੰਦ ਹੋਣ ਦੇ ਕਗਾਰ ਤੇ ਆ ਗਏ ਸੀ, ਅੱਜ ਉਹਨਾਂ ਸਾਰਿਆਂ ਦੇ ਅੰਦਰ ਸੀਟਾਂ ਪੂਰੀਆਂ ਭਰੀਆਂ ਹੋਈਆਂ ਨੇ। ਵਿਦਿਆਰਥੀ ਪੂਰੀਆਂ ਸੀਟਾਂ ਭਰੀਆਂ ਹੋਈਆਂ ਨੇ ਕਈ ਯੂਨੀਵਰਸਿਟੀਆਂ ਦੇ ਅੰਦਰ, ਕਿਉਂਕਿ ਮੇਰੇ ਕੋਲ ਫਾਈਲਾਂ ਆਉਂਦੀਆਂ ਨੇਗੀਆਂ, ਅੱਗੇ ਮੈਂ ਮਾਨਯੋਗ ਸੀਐਮ ਤੱਕ ਸਾਹਿਬ ਤੱਕ ਭੇਜ ਦਾਂਗਾ। ਸੀਟਾਂ ਵਧਾਉਣ ਦੀ ਗੱਲ ਹੁੰਦੀ ਆ ਕਿ ਸੀਟਾਂ ਵਧਾਈਆਂ ਜਾਣ। ਪਹਿਲਾਂ ਲਗਾਤਾਰ ਘਟ ਰਹੀਆਂ ਸੀ, ਬਹੁਤ ਸਾਰੇ ਕਾਲਜ ਵੀ ਵਿਕੇ ਹੋਣੇ, ਤੁਹਾਡੇ ਯਾਦ ਹੋ ਦੇਖ ਲਓ, ਤੁਹਾਡੇ 'ਚ ਕੋਈ ਨਾ ਕੋਈ ਕਿਸੇ ਦਾ ਰਿਸ਼ਤੇਦਾਰ, ਦੋਸਤ, ਮਿੱਤਰ ਜ਼ਰੂਰ ਕਾਲਜ ਚਲਾਉਂਦਾ ਹੋਣਾ, ਜ਼ਰੂਰ ਯੂਨੀਵਰਸਿਟੀ ਚਲਾਉਂਦਾ ਹੋਣਾ। ਕਾਲਜ ਸਕੂਲ ਵਿਕਣ ਲੱਗੇ ਸੀ ਕਾਲਜ, ਹੁਣ ਦੁਬਾਰਾ ਇੱਕ ਵਾਰ ਫੇਰ ਪੰਜਾਬ ਦੀ ਜਵਾਨੀ ਦਾ ਜਿਹੜਾ ਵਿਸ਼ਵਾਸ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹਾਲ ਕੀਤਾ।
ਅੱਜ ਜੇਕਰ ਪੰਜਾਬ ਦੇ ਹਰੇਕ ਸੜਕ ਦੇ 50 ਕਿਲੋਮੀਟਰ ਬਾਅਦ, 25 ਕਿਲੋਮੀਟਰ ਬਾਅਦ ਤੁਹਾਨੂੰ ਕਿਤੇ ਕੋਈ ਇੰਡਸਟਰੀ ਦੇਖਣ ਨੂੰ ਮਿਲ ਰਹੀ ਆ, ਕਿਤੇ ਕੋਈ ਫੂਡ ਹੱਬ ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਗੈਰੀ ਜੀ ਨੇ ਗੱਲ ਕੀਤੀ ਆ ਸਨਾਤਨ ਟੈਕਸਟਾਈਲ ਦੀ, ਟਾਟਾ ਸਟੀਲ ਦੀ, ਵੱਡੀਆਂ ਕੰਪਨੀਆਂ ਜਿਹੜੀਆਂ ਪੰਜਾਬ 'ਚ ਕਿਉਂ ਆ ਰਹੀਆਂ ਨੇਗੀਆਂ? ਕਿਉਂਕਿ ਅਸੀਂ ਪੰਜਾਬ ਦੇ ਅੰਦਰ ਇੱਕ ਵਿਸ਼ਵਾਸ ਜਿਹੜਾ ਲੋਕਾਂ ਦਾ ਬਹਾਲ ਕੀਤਾ ਗਿਆ। ਗੈਂਗਸਟਰਵਾਦ ਦੇ ਉੱਤੇ ਵੱਡਾ ਹਮਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੋਲਿਆ ਗਾ, ਕਿਉਂਕਿ ਪੰਜਾਬ ਨੂੰ ਗੈਂਗਸਟਰ ਦੀ ਧਰਤੀ ਬਣਾ ਰੱਖਿਆ ਸੀ। ਔਰ ਤੁਸੀਂ ਹੈਰਾਨ ਹੋਵੋਗੇ ਕਿ ਕਾਂਗਰਸ ਦੇ ਰਾਜ ਦੇ ਅੰਦਰ ਬਹੁਤ ਸਾਰੇ ਨਾਮੀ ਗੈਂਗਸਟਰ ਕੋਈ ਰੋਪੜ ਦੀ ਜੇਲ੍ਹ ਦੇ ਅੰਦਰ, ਕੋਈ ਪਟਿਆਲੇ ਦੀ ਜੇਲ੍ਹ ਦੇ ਅੰਦਰ ਲਿਆ ਕੇ ਬੰਦ ਕੀਤੇ ਹੋਏ ਸੀ ਤਾਂ ਕਿ ਸਾਡੀ ਜਵਾਨੀ ਬਰਬਾਦ ਹੋ ਸਕੇ। ਕਿਉਂਕਿ ਜੇ ਕਿਸੇ ਜੇਲ੍ਹ ਦੇ ਅੰਦਰ ਗੈਂਗਸਟਰ ਹੋਊਗਾ, ਉਹਦੇ ਅੰਦਰ ਜੇ ਛੋਟਾ ਮੋਟਾ ਕੋਈ ਅਪਰਾਧੀ ਚਲਿਆ ਗਿਆ 751 ਵਾਲਾ, ਉਹ ਵੀ ਹੌਲੀ ਹੌਲੀ ਉਹਦੇ ਨਾਲ ਹੱਥ ਮਿਲਾ ਕੇ ਉਹ ਵੀ ਹੌਲੀ ਹੌਲੀ ਅਪਰਾਧ ਦੀ ਸ਼ਾਖਾ ਦੇ ਅੰਦਰ, ਅਪਰਾਧ ਦੀ ਦੁਨੀਆ ਦੇ ਅੰਦਰ ਪ੍ਰਵੇਸ਼ ਕਰ ਜੂਗਾ। ਇਹ ਮਾਹੌਲ ਕਾਂਗਰਸ ਪਾਰਟੀ ਨੇ ਬਣਾਇਆ, ਉਸ ਤੋਂ ਪਹਿਲਾਂ ਅਕਾਲੀ ਦਲ ਦਾ ਯੋਗਦਾਨ ਰਿਹਾ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਜਿੰਨੇ ਵਾਅਦੇ, ਜਿੰਨੇ ਗਰੰਟੀਆਂ ਦੇ ਕੇ ਪੰਜਾਬ ਵਿੱਚ ਸੱਤਾ ਵਿੱਚ ਆਏ ਸੀ, ਉਹ ਸਾਰੀਆਂ ਗਰੰਟੀਆਂ ਲਗਭਗ ਮੁਕੰਮਲ ਕਰ ਲਈਆਂ। ਚਾਹੇ ਉਹ 300 ਯੂਨਿਟ ਬਿਜਲੀ ਦੀ ਗੱਲ ਹੋਵੇ, ਪਹਿਲੇ 3 ਮਹੀਨਿਆਂ 'ਚ ਪੂਰੀ ਕੀਤੀ, ਚਾਹੇ ਪੰਜਾਬ ਦੇ ਸਕੂਲਾਂ ਦੀ ਐਜੂਕੇਸ਼ਨ, ਸਿੱਖਿਆ ਦੀ ਕਾਇਆਕਲਪ ਦੀ ਗੱਲ ਹੋਵੇ, ਉਹਦੇ ਤੇ ਕੰਮ ਪਹਿਲੇ 3 ਮਹੀਨੇ ਸ਼ੁਰੂ ਹੋਇਆ, ਚਾਹੇ ਪੰਜਾਬ ਦੇ ਹੈਲਥ ਸੈਕਟਰ ਦੀ ਗੱਲ ਹੋਵੇ, ਉਹਦੇ ਅੰਦਰ ਵੱਡੇ ਬਦਲਾਅ ਕੀਤੇ ਗਏ। ਔਰ ਜਿਸ ਤਰ੍ਹਾਂ ਗੈਰੀ ਜੀ ਨੇ ਦੱਸਿਆ, 10 ਲੱਖ ਦਾ ਬੀਮੇ ਦੀ ਸ਼ੁਰੂਆਤ, ਪੰਜਾਬ ਕੱਲਾ ਸੂਬਾ ਦੇਸ਼ ਭਰ ਦੇ ਅੰਦਰ, ਪੰਜਾਬ ਕੱਲਾ ਸੂਬਾ ਦੇਸ਼ ਭਰ ਦੇ ਅੰਦਰ ਜਿੱਥੇ 10 ਲੱਖ ਰੁਪਏ ਦਾ ਕੈਸ਼ਲੈਸ ਜਿਹੜੀ ਸਿਹਤ ਬੀਮਾ ਯੋਜਨਾ ਉਹ ਲਾਗੂ ਹੋਈ ਹੈ। ਸੜਕਾਂ ਦਾ ਕੰਮ ਪੰਜਾਬ ਜਾਰੀ ਆ।